ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਣੀ ਲੋਹੜੀ ਵਾਲੇ ਦਿਨਾਂ ਦੀਆਂ ਪਈਆਂ ਕਲਿੱਪਾਂ ਦਾ ਵਲੌਗ ਆ ਰਿਹਾ ਜੀ, ਵਿੱਚ ਮਿਕਸ ਹੋ ਰਿਹਾ, ਨਵੀਆਂ ਵੀਡੀਓਜ਼ ਵੀ ਨੇ, ਨਵੀਆਂ ਕਲਿੱਪ ਵੀ ਹੈ। ਇਹ ਆਪਾਂ ਬਣਾ ਰਹੇ ਸੀਗੇ ਖੋਆ, ਕਿਉਂਕਿ ਨਵਦੀਪ ਨੇ ਡਿਮਾਂਡ ਕੀਤੀ ਕਿ ਉਹ ਖੋਆ ਖਾਊਗਾ, ਤੇ ਅਸੀਂ ਬਣਾ ਰਹੇ ਸੀ ਲੋਹੜੀ ਦੀਆਂ ਪਿੰਨੀਆਂ, ਕਿਉਂਕਿ ਅਸੀਂ ਮਾਸੀ ਨੂੰ ਵੀ ਪਿੰਨੀਆਂ ਦੇ ਕੇ ਆਉਂਦੇ ਹੁੰਦੇ ਹਾਂ ਲੋਹੜੀ ਤੇ ਬਣਾ ਕੇ, ਕਿਉਂਕਿ ਚੌਲਾਂ ਦੀਆਂ ਪਿੰਨੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਤੇ ਸੋਚਿਆ ਕਿ ਚਲੋ ਜਦੋਂ ਹੁਣ ਆਰ ਕਰ ਹੀ ਰਹੇ ਹਾਂ ਤੇ ਖੋਆ ਵੀ ਕੱਢ ਲਈਏ। ਐਕਚੁਅਲੀ ਅਸੀਂ ਜਿਹੜਾ ਟਾਈਮ ਹੈ ਉਹ ਰਾਤ ਦਾ ਚੂਜ਼ ਕੀਤਾ ਖੋਆ ਬਣਾਉਣ ਲਈ, ਕਿਉਂਕਿ ਮੰਮੀ ਨੇ ਸਵੇਰੇ ਫਿਰ ਜਾਣਾ ਸੀਗਾ ਤੇ ਤਿੰਨ ਚਾਰ ਘੰਟੇ ਤੁਹਾਨੂੰ ਪਤਾ ਖੋਆ ਕੱਢਣ ਤੇ ਲੱਗ ਜਾਂਦੇ ਆ, ਕਮ ਸੇ ਕਮ ਚਾਰ ਘੰਟੇ ਲੱਗ ਹੀ ਜਾਂਦੇ ਆ ਜੀ। ਦਸ ਬਾਰਾਂ ਲੀਟਰ ਦੁੱਧ ਦਾ ਖੋਆ ਬਣਾਈਏ। ਤੇ ਮੰਮੀ ਨੇ ਕਿਹਾ ਕਿ ਸੱਤ ਵਜੇ ਅਸੀਂ ਕੜਾਹੀ ਰੱਖ ਲਈ ਸੀ ਰਾਤ ਨੂੰ, ਕਿ ਦਸ ਵਜੇ ਸਾਢੇ ਦਸ ਵਜੇ ਤੱਕ ਫ੍ਰੀ ਹੋ ਜਾਂਗੇ, ਪਰ ਸਾਨੂੰ ਗਿਆਰਾਂ ਤੋਂ ਉੱਤੇ ਹੋ ਗਿਆ ਸੀ ਟਾਈਮ, ਅਸੀਂ ਪੰਗਾ ਲੈ ਲਿਆ। ਤੇ ਰਾਤ ਦਾ ਕੀਤਾ ਹੋਇਆ ਕੰਮ, ਸਿਆਣੇ ਕਹਿੰਦੇ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ। ਸੋ ਚੀਜ਼ ਫਿਰ ਵੀ ਖਾਣ ਯੋਗ ਬਣ ਗਈ, ਬਹੁਤ ਵਧੀਆ ਬਣੇ, ਬਟ ਉਹ ਚੀਜ਼ ਨਹੀਂ ਬਣੀ ਜੋ ਮੈਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵਲੌਗ ਜਦੋਂ ਸ਼ੁਰੂ ਕੀਤੇ ਸੀ, ਮੈਂ ਪਿੰਨੀਆਂ ਬਣਾਈਆਂ ਸੀ, ਉਹਨਾਂ ਦੇ ਵਿੱਚ ਜੋ ਅਮੇਜ਼ਿੰਗ ਟੇਸਟ ਸੀ ਉਹ ਨਹੀਂ ਨਿਕਲ ਕੇ ਆਇਆ। ਅੱਛਾ ਜੀ, ਇਹ ਖੋਆ ਬਣਾ ਲਿਆ, ਖੋਆ ਬਹੁਤ ਵਧੀਆ ਸੀਗਾ। ਇਹਦੇ ਵਿੱਚ ਖਾਸ ਖਾਸ ਜੋ ਵੀ ਡਰਾਈ ਫਰੂਟਸ ਵਗੈਰਾ ਕੱਟ ਕੁੱਟ ਕੇ ਆਪਾਂ ਪਾ ਲਏ ਸੀਗੇ। ਪਿੰਨੀਆਂ ਦੇ ਵਿੱਚ ਕਮੀ ਕੀ ਰਹੀ, ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਪਿੰਨੀਆਂ ਦਾ ਆਟਾ ਸੀ ਜਿਹੜਾ ਬਹੁਤ ਜ਼ਿਆਦਾ ਬਰੀਕ ਸੀ, ਅਸੀਂ ਪਿਸਿਆ ਹੋਇਆ ਲਿਆ ਸੀ। ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਜੋ ਪਿੰਨੀਆਂ ਦੋ ਸਾਲ ਪਹਿਲਾਂ ਅਸੀਂ ਬਣਾਈਆਂ ਸੀ, ਲਾਸਟ ਈਅਰ ਵੀ ਬਣਾਈਆਂ ਸੀ, ਤੇ ਚੌਲ ਅਸੀਂ ਖੁਦ ਪੀਸੇ ਸੀਗੇ, ਦਰਦਰੇ ਰੱਖੇ ਸੀ, ਥੋੜ੍ਹੇ ਦਾਣੇਦਾਰ, ਉਹਨਾਂ ਦੀਆਂ ਪਿੰਨੀਆਂ ਬਹੁਤ ਅੱਛੀਆਂ ਲੱਗਦੀਆਂ। ਮੈਦੇ ਵਰਗੇ ਚੌਲਾਂ ਦੇ ਆਟੇ ਦੀ ਪਿੰਨੀ ਹੈ ਜਿਹੜੀ ਉਹ ਅੱਛੀ ਨਹੀਂ ਬਣਦੀ ਟੇਸਟ ਵਿੱਚ। ਨਵਦੀਪ ਨੇ ਕਰਾਈ ਮੰਮੀ ਦੀ ਪੂਰੀ ਹੈਲਪ ਤੇ ਅਸੀਂ ਹਨੇਰੇ ਦੇ ਵਿੱਚ ਐਵੇਂ ਟਾਈਮ ਜਿਹਾ ਪਾਸ ਕੀਤਾ। ਇੱਥੇ ਲਾਈਟ ਦਾ ਵੀ ਚਾਨਣ ਓਨਾ ਨਹੀਂ ਪੈ ਰਿਹਾ ਸੀ ਕਿਉਂਕਿ ਬੱਲਬ ਐਗਜ਼ੈਕਟ ਉੱਪਰ ਨਹੀਂ ਸੀਗਾ। ਤੇ ਮੰਮੀ ਤੇ ਨਵਦੀਪ ਹੁਣ ਫਾਈਨਲੀ ਪਿੰਨੀਆਂ ਵੱਟ ਰਹੇ ਆ ਚੌਲਾਂ ਦੀਆਂ ਤੇ ਖੋਏ ਦੀਆਂ ਪਿੰਨੀਆਂ। ਇਹ ਮਤਲਬ ਖੋਆ ਕੱਢ ਕੇ ਉਹਦੇ ਵਿੱਚ ਚੌਲ ਭੁੰਨ ਕੇ ਆਪਾਂ ਐਡ ਕੀਤੇ ਆ, ਤੇ ਜਿਹੜਾ ਇਸ ਨੂੰ ਖਾਲੀ ਕਰਕੇ ਕੜਾਹੀ ਨੂੰ ਫਿਰ ਇੱਕ ਦੁੱਧ ਵਾਲਾ ਖੋਆ ਜਿਹੜਾ ਉਹ ਅਲੱਗ ਤੋਂ ਆਪਾਂ ਬਣਾ ਲਿਆ ਸੀਗਾ। ਤੇ ਇਸ ਦੇ ਵਿੱਚ ਡਰਾਈ ਫਰੂਟਸ, ਦਾਖਾਂ ਸ਼ਾਖਾਂ, ਜੋ ਵੀ ਨਟਸ ਵਟਸ ਹੁੰਦੇ ਆ ਉਹ ਆਪਾਂ ਸਾਰਾ ਕੁਛ ਐਡ ਕਰ ਲਿਆ ਸੀਗਾ, ਜੋ ਵੀ ਪੈਂਦਾ ਲਾਂਗੜ ਪਾਂਗੜ ਉਹ ਆਪਾਂ ਪਾ ਲਿਆ। ਤੇ ਫਿਰ ਜੀ ਆਪਾਂ ਹਨੇਰਾ ਬਹੁਤ ਹੋ ਗਿਆ ਸੀ, ਰਾਤ ਦੇ ਗਿਆਰਾਂ ਸਾਢੇ ਗਿਆਰਾਂ ਹੋ ਗਏ ਸੀ, ਤੇ ਨਵਦੀਪ ਦੀ ਟੁੱਟ ਗਈ ਸੀ ਚੱਪਲ, ਤੇ ਮੈਨੂੰ ਲੱਗਿਆ ਕਿ ਘਰ ਦੇ ਵਿੱਚ ਚੱਪਲ ਨਹੀਂ ਹੈ, ਮੈਂ ਨਵੀਂ ਨੂੰ ਮਾਰਨਿੰਗ ਲਿਆ ਕੇ ਦੇਵਾਂਗੀ। ਤੇ ਫਿਰ ਮੈਨੂੰ ਜੈਸਮੀਨ ਨੇ ਧਿਆਨ ਦਿਵਾਇਆ ਕਿ ਪਿਛਲੇ ਆਪਾਂ ਗਰਮੀ ਦੇ ਵਿੱਚ ਚੱਪਲ ਨਵੀਂ ਇੱਕ ਲਿਆ ਕੇ ਐਕਸਟਰਾ ਰੱਖੀ ਸੀ ਬਾਈ ਵਾਸਤੇ। ਤੇ ਫਾਈਨਲੀ ਆਪਾਂ ਡੱਬਾ ਡੁੱਬੇ ਭਾਲੇ ਜੀ, ਉਹ ਜਿੱਥੇ ਸੰਭਾਲੀਆਂ ਸੀਗੀਆਂ ਕੱਢੀਆਂ, ਤੇ ਆਪਾਂ ਨੂੰ ਮਿਲ ਗਈਆਂ ਨਵਦੀਪ ਦੀਆਂ ਚੱਪਲ ਨਵੀਂ ਵਾਲੀ। ਤੇ ਇਹ ਮੈਨੂੰ ਟਰਾਈ ਕਰਵਾ ਰਹੀ ਸੀਗੀ ਤੇ ਉਹ ਸੌਕਸ ਦੇ ਨਾਲ ਹੀ ਟਰਾਈ ਕਰਕੇ ਦੇਖ ਰਿਹਾ ਹੈਗਾ। ਸੋ ਐਕਚੁਅਲੀ ਮੈਂ ਸਾਈਜ਼ ਸੀ ਜਿਹੜਾ ਉਸੇ ਟਾਈਮ ਪਾਉਣ ਲਈ ਲੈ ਕੇ ਆਈ ਸੀ ਦੋ ਪੇਅਰ ਚੱਪਲ ਦੇ। ਮੈਨੂੰ ਇਹ ਸੀਗਾ ਕਿ ਸਾਈਜ਼ ਛੋਟਾ ਨਾ ਹੋ ਗਿਆ ਵੇ, ਪਰ ਲੈ ਦੇ ਕੇ ਸਾਈਜ਼ ਹੈ ਜਿਹੜਾ ਆ ਗਿਆ। ਤੇ ਉਸ ਤੋਂ ਬਾਅਦ ਇਹਨੇ ਜਦੋਂ ਤੱਕ ਇੰਨਾ ਟਾਈਮ ਚੱਲਣੀਆਂ ਨਹੀਂ, ਨਵੀਆਂ ਲੈ ਕੇ ਆਉਣੀਆਂ, ਇਹ ਹੰਢ ਜਾਣੀਆਂ, ਹੰਢਦੀਆਂ ਨਹੀਂ ਮਤਲਬ ਤੋੜਦੇ ਵੱਧ ਆ ਬੱਚੇ। ਅਤੇ ਫਿਰ ਜੀ ਆਪਾਂ ਚਾਵਲ ਬਣਾ ਰਹੇ ਹਾਂ, ਨਮਕੀਨ ਪੁਲਾਅ ਵੀ ਕਹਿ ਦਿੰਦੇ ਹਾਂ ਆਪਾਂ ਇਹਨੂੰ, ਨਮਕੀਨ ਚਾਵਲ ਵੀ ਬੋਲ ਦਿੰਦੇ ਹਾਂ, ਆਪਣੇ ਪੰਜਾਬੀ 'ਚ ਨੂਣ ਵਾਲੇ ਚੌਲ ਬੋਲ ਦਿੰਦੇ ਆ, ਨਮਕੀਨ ਚੌਲ। ਕੁਛ ਵੈਜੀਟੇਬਲਸ ਪਈਆਂ ਸੀਗੀਆਂ, ਆਪਾਂ ਉਹ ਕੱਟ ਕੀਤੀਆਂ, ਚੌਪ ਕੀਤੀਆਂ। ਗੋਭੀ ਹੈ, ਹਰੇ ਮਟਰ ਹੈ, ਪਿਆਜ਼, ਆਲੂ ਅਤੇ ਟਮਾਟਰ ਦਾ ਵਿੱਚ ਇੱਕ ਫਲੇਵਰ ਇਹਦੇ ਮੈਂ ਦਿੰਨੀ ਦਿੰਨੀ ਹੁੰਦੀ ਹੈਗੀ। ਜਦੋਂ ਵੀ ਚਾਵਲ ਬਣਾਵਾਂ ਤਾਂ ਟਮਾਟਰ ਗ੍ਰੈਂਡ ਕਰਕੇ ਜ਼ਰੂਰ ਐਡ ਕਰੋ, ਬਹੁਤ ਅੱਛਾ ਟੇਸਟ ਆਉਂਦਾ। ਅਤੇ ਅਦਰਕ ਲਸਣ ਦਾ ਪੇਸਟ ਵਿੱਚ ਥੋੜ੍ਹਾ ਜਿਹਾ ਐਡ ਕੀਤਾ ਆਪਾਂ ਇਹਦੇ। ਆਪਾਂ ਇਹਨੂੰ ਤੜਕੇ ਨੂੰ ਭੁੰਨ ਕੇ ਐਜ ਏ ਸਬਜ਼ੀ ਦੀ ਤਰ੍ਹਾਂ ਤੜਕਾ ਲਗਾਵਾਂਗੇ। ਵਿੱਚ ਹਲਦੀ ਮਸਾਲੇ ਕੁਛ ਨਹੀਂ ਪਾਵਾਂਗੇ ਇਹਦੇ, ਸਿੰਪਲ ਇੱਕ ਬਸ ਲਾਲ ਮਿਰਚ ਚੁਟਕੀ ਅਤੇ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਕੇ ਇਹ ਸਾਰੇ ਮੈਂ ਮਸਾਲੇ ਭੁੰਨ ਲਏ ਆ, ਸਬਜ਼ੀਆਂ ਭੁੰਨ ਲਈਆਂ। ਅਤੇ ਹੁਣ ਆਪਾਂ ਜਿੰਨੇ ਚਾਵਲ ਲਏ ਆ ਉਸ ਦਾ ਤਿੰਨ ਗੁਣਾ ਇਸ ਦੇ ਵਿੱਚ ਪਾਣੀ ਐਡ ਕਰ ਦਿਆਂਗੇ। ਅਤੇ ਅੱਜ ਜੈਸਮੀਨ ਦਾ ਮਨ ਸੀਗਾ ਕਿ ਉਹ ਚੌਲ ਚਾਵਲ ਖਾਏਗੀ, ਚੌਲ ਖਾਏਗੀ। ਮੇਰੇ ਮੂੰਹ 'ਤੇ ਚਾਵਲ ਚੜ੍ਹੇ ਹੋਏ ਆ, ਇਸ ਲਈ ਮੈਂ ਅਟਕ ਜਾਂਦੀ ਹਾਂ। ਅੱਛਾ ਜੀ, ਚੌਲ ਬਣ ਰਹੇ ਆ ਆਪਣੇ ਅਤੇ ਪਾਣੀ ਇਹਦੇ ਵਿੱਚ ਮੈਂ ਗਰਮ ਬੋਇਲ ਕੀਤਾ ਹੋਇਆ ਐਡ ਕਰਤਾ ਤਾਂ ਜੋ ਜਲਦੀ ਜਲਦੀ ਪੱਕ ਜਾਣ, ਇਹ ਜ਼ਿਆਦਾ ਟਾਈਮ ਨਾ ਲੈਣ ਅਤੇ ਝਟਪਟ ਬਣ ਜਾਂਦੇ ਆ ਜੀ। ਸਿੰਪਲ ਸੋਬਰ ਸੌਖੇ ਤਰੀਕੇ ਨਾਲ ਚੀਜ਼ ਬਣਾਉਣੀ ਹੈ ਤਾਂ ਸਭ ਤੋਂ ਸੌਖੀ ਰੈਸਿਪੀ ਹੈ ਕਿ ਚਾਵਲ ਬਣਾ ਦਿਓ। ਅਤੇ ਮੈਂ ਅਕਸਰ ਇਹ ਚੀਜ਼ ਬਣਾਉਂਦੀ ਰਹਿੰਦੀ ਹਾਂ ਇੱਕ ਟਾਈਮ, ਜਿਵੇਂ ਮਾਰਨਿੰਗ ਦੇ ਜਾਂ ਦੁਪਹਿਰ ਦੇ ਟਾਈਮ, ਕਿ ਬੱਚੇ ਆ ਜਿਹੜੇ ਇੱਕ ਟਾਈਮ ਰੋਟੀ ਦੀ ਜਗ੍ਹਾ 'ਤੇ ਇਹ ਨਮਕੀਨ ਚਾਵਲ ਜਾਂ ਮਿੱਠੇ ਜਾਂ ਕੁਛ ਵੀ ਇੱਦਾਂ ਦੀਆਂ ਚੀਜ਼ਾਂ ਟਰਾਈ ਹੁੰਦੀਆਂ ਰਹਿੰਦੀਆਂ। ਨਾਲੇ ਤਾਂ ਬੱਚੇ ਖਾਂਦੇ ਖੁਸ਼ ਹੋ ਕੇ, ਨਾਲੇ ਆਪਾਂ ਨੂੰ ਥੋੜ੍ਹਾ ਸੁਖਾਲਾ ਕੰਮ ਰਹਿੰਦਾ। ਸੋ ਮੈਨੂੰ ਰੋਟੀ ਬਣਾਉਣੀ ਜ਼ਿਆਦਾ ਔਖੀ ਲੱਗਦੀ ਹੈ, ਰੋਟੀ ਨਾਲੋਂ ਮੈਨੂੰ ਇਹ ਜ਼ਿਆਦਾ ਵਧੀਆ ਈਜ਼ੀ ਰਹਿੰਦਾ ਕੰਮ। ਸੋ ਬੱਚਿਆਂ ਦਾ ਬਾਕੀ ਮਨ ਹੁੰਦਾ, ਜਦੋਂ ਬੱਚਿਆਂ ਦਾ ਜੋ ਚੀਜ਼ ਖਾਣ ਦਾ ਮਨ ਹੁੰਦਾ, ਆਪਾਂ ਉਹਨਾਂ ਦੇ ਟੇਸਟ 'ਤੇ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਚੀਜ਼ਾਂ ਬਣਾਈ ਦੀਆਂ। ਅਤੇ ਲਓ ਜੀ, ਪਾਣੀ ਆਪਾਂ ਇੱਥੇ ਕਰਤਾ ਐਡ ਇਹਦੇ ਵਿੱਚ। ਹੁਣ ਆਪਾਂ ਇਹਨੂੰ ਇੱਕ ਬੋਇਲ ਆਉਣ ਦਿਆਂਗੇ। ਬੋਇਲ ਆਉਣ ਤੋਂ ਬਾਅਦ ਇਸ ਨੂੰ ਆਪਾਂ ਸਿਮ ਦੇ ਉੱਪਰ ਦਸ ਮਿੰਟ, ਦਸ ਤੋਂ ਬਾਰਾਂ ਮਿੰਟ ਤੱਕ ਆਪਾਂ ਇਹਨੂੰ ਰੱਖਾਂਗੇ। ਵਿੱਚ ਦੀ ਇੱਕ ਵਾਰ ਚੈੱਕ ਜ਼ਰੂਰ ਕਰਾਂਗੇ। ਅਤੇ ਚੌਲ ਆ ਜਿਹੜੇ ਬਿਖਰੇ ਬਿਖਰੇ ਬਣਦੇ ਆ ਜਦੋਂ ਆਪਾਂ ਇਹਨਾਂ ਨੂੰ ਛੇੜਛਾੜ ਨਹੀਂ ਕਰਦੇ ਆ। ਬਾਰ-ਬਾਰ ਮੈਂ ਕਈ ਦੇਖਿਆ ਕੜਛੀ ਚਲਾਉਂਦੇ ਰਹਿੰਦੇ ਆ ਨਾ, ਉਹ ਚੌਲ ਉਵੇਂ ਨਹੀਂ ਬਣਦੇ ਆ। ਔਰ ਇੱਕ ਇਹਨਾਂ ਨੂੰ ਵਾਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਟਾਰਚ ਵਗੈਰਾ ਇਸ ਦਾ ਪੂਰਾ ਨਿਕਲ ਜਾਵੇ, ਵਾਸ਼ ਹੋ ਜਾਣ ਅੱਛੀ ਤਰ੍ਹਾਂ ਤਾਂ ਬਿਖਰੇ ਬਿਖਰੇ। ਬਾਕੀ ਚਾਲਾਂ ਚੌਲਾਂ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਉਹਦੇ 'ਤੇ ਵੀ ਡਿਪੈਂਡ ਕਰਦੇ ਆ। ਕਈ ਖੀਰ ਵਾਲੇ ਚੌਲਾਂ ਨੂੰ ਨਮਕੀਨ ਤੜਕਾ ਲਗਾ ਦਿੰਦੇ ਆ, ਉਹ ਫਿਰ ਘੁਲ ਜਾਂਦੇ ਆ। ਸੋ ਇਹ ਨਮਕੀਨ ਚੌਲਾਂ ਲਈ ਤਾਂ ਸਭ ਨੂੰ ਪਤਾ ਹੀ ਹੈ, ਹੈ ਨਾ, ਪਰ ਮੈਂ ਬਹੁਤ ਸਾਰੇ ਲੋਕ ਦੇਖੇ ਆ ਜੋ ਖੀਰ ਵਾਲੇ ਚੌਲਾਂ ਨੂੰ ਹੀ ਨਮਕੀਨ ਤੜਕਾ ਲਗਾ ਦਿੰਦੇ ਆ। ਅਤੇ ਲਓ ਜੀ, ਚੌ ਚੌਲ ਹੈ ਜਿਹੜੇ, ਫਿਰ ਮੈਂ ਚਾਵਲ ਬੋਲਣ ਲੱਗੀ ਸੀ, ਇੱਥੇ ਅਟਕ ਜਾਂਦੀ ਹਾਂ ਮੈਂ। ਅੱਛਾ ਜੀ, ਚੌਲ ਹੈ ਜਿਹੜੇ ਆ ਬਣ ਕੇ ਰੈਡੀ ਹੋ ਗਿਆ। ਅੱਛਾ, ਕੈਮਰੇ 'ਤੇ ਸਟੀਮ ਆ ਗਈ ਸੀਗੀ, ਇੱਥੇ ਮੈਂ ਕੱਟ ਲਗਾਉਣਾ ਭੁੱਲ ਗਈ, ਸੋ ਇਗਨੋਰ ਕਰ ਦਿਓ, ਚਲੋ ਕੋਈ ਗੱਲ ਨਹੀਂ। ਅਤੇ ਅੱਜ ਹੀ ਚਾਵਲ ਆ ਜਿਹੜੇ ਬਣ ਗਏ ਆ, ਬਿਖਰੇ ਬਿਖਰੇ ਬਣੇ ਆ। ਇਹਨਾਂ ਨੂੰ ਆਪਾਂ ਕੁਝ ਟਾਈਮ ਹੁਣ ਐਵੇਂ ਸਟੀਮ 'ਤੇ ਪਏ ਰਹਿਣ ਦਿਆਂਗੇ। ਬੱਚਿਆਂ ਨੇ ਚੌਲ ਚੂਲ ਖਾ ਲਏ ਸੀਗੇ, ਬੱਚੇ ਨਹਾ ਲਏ ਸੀ, ਫਰੈਸ਼ ਹੋ ਗਏ ਸੀਗੇ।
ਤੇ ਨਵਦੀਪ ਹੋਇਆ ਪਿਆ ਜੀ ਅੱਜ ਪੂਰਾ ਖੁਸ਼, ਕਿਉਂਕਿ ਨਹਾ ਕੇ ਉਹਨੇ ਅੱਜ ਨਵੀਂ ਸਵੈਟ ਹੈ ਉਹ ਪਾਈ ਹੈ, ਪਰ ਥੋੜ੍ਹੀ ਜਿਹੀ ਵੱਡੀ ਹੈ, ਅਗਲੇ ਸਾਲ ਪੂਰੀ ਆਊਗੀ ਇਹ ਇਸ ਨੂੰ, ਮਤਲਬ ਪਰਫੈਕਟ ਇਹਦਾ ਸਾਈਜ਼ ਨਹੀਂ ਹੈ ਇਹ, ਤੇ ਪਰ ਫਿਰ ਵੀ ਇਹਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਚਲੋ ਅੱਜ ਇਹਨੇ ਟਰਾਈ ਕਰ ਲਈ।
ਤੇ ਇੱਥੇ ਚੱਲ ਰਹੀਆਂ ਸੀ ਇਹਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਤੇ ਸਕੂਲ ਬਾਰੇ ਕੁਝ ਗੱਲਾਂ ਦੱਸ ਰਹੇ ਸੀ ਆਪਦੇ, ਕਿਵੇਂ ਦਿਨ ਬੀਤੇ ਅੱਜ ਸਾਰਾ ਦਿਨ ਸਕੂਲ 'ਚ। ਤੇ ਇੱਧਰ ਜੈਸਮੀਨ ਨੇ ਆਪਦਾ ਹੈੱਡ ਵਾਸ਼ ਕੀਤਾ ਸੀ, ਮੈਂ ਡਰਾਇਰ ਮਾਰਤਾ ਸੀਗਾ ਇਹਦੇ। ਸ਼ਾਮ ਦੇ ਟਾਈਮ ਨਹਾਤੀ ਸੀ, ਸਕੂਲੋਂ ਆਉਂਦਿਆਂ ਨੂੰ ਕਾਫੀ ਲੇਟ ਹੋ ਜਾਂਦਾ ਤੇ ਜੈਸਮੀਨ ਦੇ ਜਿਹੜੇ ਵਾਲ ਹੈ ਉਹ ਸੁੱਕ ਗਏ ਆ। ਤੇ ਅਸੀਂ ਬੈਠੇ ਇੱਥੇ ਕਰ ਰਹੇ ਸੀਗੇ ਕੁਛ ਕੁ ਗੱਲਾਂ। ਨਵਦੀਪ ਦੀ ਜਿਹੜੀ ਖੁਸ਼ੀ ਹੈ ਉਹਦਾ ਟਿਕਾਣਾ ਨਹੀਂ ਕੋਈ, ਪਤਾ ਨਹੀਂ ਕਿਸ ਚੀਜ਼ ਦੀ ਖੁਸ਼ੀ ਹੈ, ਇਹਨੂੰ ਕੀ ਖਜ਼ਾਨਾ ਲੱਭਿਆ। ਤੇ ਇੱਥੇ ਇਹਦੀ ਖੁਸ਼ੀ ਨਾਲ ਦੀ ਨਾਲ ਬਦਲ ਗਈ ਸੀਗੀ ਬਿਲਕੁਲ ਖਾਮੋਸ਼ੀ ਦੇ ਵਿੱਚ, ਕਿਉਂਕਿ ਇਹਨੂੰ ਮੈਂ ਜਦੋਂ ਕਿਹਾ ਕਿ ਇਹ ਵੀਡੀਓ ਉਸਦੇ ਸਰ ਵੀ ਦੇਖਣਗੇ ਤੇ ਪੜ੍ਹਾਈ ਨਹੀਂ ਕਰ ਰਿਹਾ, ਤੇ ਨਾਲ ਦੀ ਨਾਲ ਇਹਨੇ ਆਪਣੀ ਬੁੱਕ ਓਪਨ ਕੀਤੀ ਔਰ ਇਹਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ। ਤੇ ਹੁਣ ਮੈਨੂੰ ਕਹਿ ਰਿਹਾ ਸੀਗਾ ਕਿ ਨਹੀਂ, ਤੁਸੀਂ ਵੀਡੀਓ ਨਹੀਂ ਭੇਜੋਗੇ।
ਤੇ ਲਓ ਜੀ, ਇੱਧਰ ਆਪਣਾ ਨੈਕਸਟ ਮਾਰਨਿੰਗ ਬਣਿਆ ਹਲਵਾ। ਹਲਵਾ ਗਲੂਟਨ ਫ੍ਰੀ ਹੈ ਜੀ, ਬਹੁਤ ਸੋਹਣਾ ਬਣਿਆ। ਦੇਖੋ, ਆਪਾਂ ਕਹਿ ਦਿੰਦੇ ਨਾ ਗਲੂਟਨ ਫ੍ਰੀ ਹਲਵਾ ਨਹੀਂ, ਆਹ ਦਾਲਾਂ ਦੇ ਜਿਹੜੇ ਆਟੇ ਹੁੰਦੇ ਉਹਨਾਂ ਦਾ ਹਲਵਾ ਨਹੀਂ ਵਧੀਆ ਬਣਦਾ। ਬਹੁਤ ਸੋਹਣਾ ਹਲਵਾ ਬਣਿਆ ਜੀ। ਮੈਂ ਹਮੇਸ਼ਾ ਬਣਾਉਂਦੀ ਰਹਿੰਦੀ ਹਾਂ ਗਲੂਟਨ ਫ੍ਰੀ ਆਟੇ ਦਾ। ਤੇ ਇੱਧਰ ਮੈਂ ਜਿਹੜੇ ਕਾਲੇ ਛੋਲੇ ਹੁੰਦੇ ਆ ਉਹਨਾਂ ਨੂੰ ਬੋਇਲ ਕਰਕੇ ਮਸਾਲਾ ਚੜ੍ਹਾਤਾ, ਮਸਾਲੇ ਦਾ ਮਤਲਬ ਤੜਕਾ ਲਗਾਤਾ। ਸਿੰਪਲ, ਇਸ ਦੇ ਵਿੱਚ ਕੋਈ ਪਿਆਜ਼, ਲਸਣ, ਅਦਰਕ ਨਹੀਂ ਪਾਈਦਾ। ਸਿੰਪਲ ਇਹਨਾਂ ਨੂੰ ਜਿਹੜੇ ਵੀ ਆਪਣੇ ਗਰਮ ਮਸਾਲਾ ਹੁੰਦਾ, ਧਨੀਆ ਮਸਾਲਾ, ਮਿਰਚ ਤੇ ਨਮਕ, ਉਹਨਾਂ ਦਾ ਤੜਕਾ ਲਗਾ ਕੇ ਤੇ ਕਸੂਰੀ ਮੇਥੀ ਹੁੰਦੀ ਹੈ ਜਿਹੜੀ, ਉਹਨਾਂ ਨੂੰ ਰੋਸਟ ਕਰਕੇ ਪਾ ਦਿਓ। ਬਹੁਤ ਅੱਛੇ ਮਸਾਲੇਦਾਰ ਛੋਲੇ ਬਣ ਕੇ ਤਿਆਰ ਹੁੰਦੇ ਆ। ਜੈਸਮੀਨ ਦੀ ਡਿਮਾਂਡ ਰਹਿੰਦੀ ਹੈ ਮਹੀਨੇ ਦੇ ਵਿੱਚ ਇੱਕ ਵਾਰ ਹਲਵਾ, ਛੋਲੇ ਆ ਜਿਹੜੇ ਚਣੇ ਖਾਣ ਦਾ ਮਨ ਹੁੰਦਾ। ਤੇ ਨਵਦੀਪ ਦਾ ਮਨ ਸੀਗਾ ਕਿ ਉਹਨੇ ਅੱਜ ਪੂਰੀਆਂ ਖਾਣੀਆਂ। ਸੋ ਇਹ ਨਾ ਲੋਹੜੀ ਤੋਂ ਬਾਅਦ ਦੇ ਵਲੌਗਸ ਹੈ। ਸੋ ਉਸ ਤੋਂ ਬਾਅਦ ਤੋਂ ਬੱਚੇ ਬਿਮਾਰ ਹੋ ਗਏ, ਹੁਣ ਤੋਂ ਮੈਂ ਆਇਲੀ ਵਗੈਰਾ ਸਭ ਬੰਦ ਕੀਤਾ ਹੋਇਆ ਖਾਣਾ। ਤੇ ਨਵਦੀਪ ਦੇ ਲਈ ਕਾਫੀ ਟਾਈਮ ਬਾਅਦ ਅਸੀਂ ਪੂਰੀਆਂ ਬਣਾ ਰਹੇ ਹਾਂਗੇ। ਇਸ ਵਾਰ ਪੂਰੀਆਂ ਬਣੀਆਂ ਨੂੰ ਦੋ ਢਾਈ ਮਹੀਨੇ ਹੋ ਗਏ ਹੋਣੇ ਆ। ਸੋ ਦੋ ਤਿੰਨ ਮਹੀਨਿਆਂ ਦੇ ਬਾਅਦ ਆਪਾਂ ਪੂਰੀ ਹੈ ਜਿਹੜੀ ਟਰਾਈ ਕਰ ਰਹੇ ਹਾਂ। ਤੇ ਲਓ ਜੀ, ਇੱਧਰ ਬਣਾ ਦਿੱਤੀਆਂ ਮੈਂ ਨਵਦੀਪ ਦੇ ਲਈ ਪੂਰੀਆਂ। ਅੱਜ ਉਹ ਲੰਚ ਵਿੱਚ ਵੀ ਪੂਰੀ ਲੈ ਕੇ ਜਾਊਗਾ ਤੇ ਘਰੇ ਵੀ ਖਾ ਕੇ ਜਾਊਗਾ। ਛੋਲੇ ਮਸਾਲੇ ਵਾਲੇ ਪੂਰੀ, ਮਤਲਬ ਬਹੁਤ ਅੱਛਾ ਕੰਬੀਨੇਸ਼ਨ ਰਿਹਾ। ਮੈਨੂੰ ਵਧੀਆ, ਮੈਨੂੰ ਇਹ ਲੱਗ ਰਿਹਾ ਸੀਗਾ ਕਿ ਮੇਬੀ ਇਹਦੇ ਨਾਲ ਵਧੀਆ ਨਹੀਂ ਲੱਗਣਾਗਾ ਟੇਸਟ ਪੂਰੀ ਦਾ, ਪਰ ਅਮੇਜ਼ਿੰਗ ਟੇਸਟ ਸੀਗਾ, ਨਵਦੀਪ ਨੂੰ ਬਹੁਤ ਪਸੰਦ ਆਇਆ। ਤੇ ਮੈਂ ਸੋਚਿਆ ਸੀਗਾ ਕਿ ਨਵਦੀਪ ਦੇ ਲਈ ਵੀ ਮੈਂ ਸੂਜੀ ਦਾ ਹਲਵਾ ਬਣਾ ਦੂੰਗੀ, ਪਰ ਉਹਨੇ ਪੂਰੀ ਦੀ ਡਿਮਾਂਡ ਕੀਤੀ, ਸੋ ਉਹਦੇ ਲਈ ਲੰਚ ਵਿੱਚ ਪੂਰੀ ਬਣਾਈ। ਇੱਧਰ ਜੀ ਆਪਣੀਆਂ ਆ ਗਈਆਂ ਰਿਓੜੀਆਂ ਤਿਲ ਵਾਲੀਆਂ, ਕਿਉਂਕਿ ਅਸੀਂ ਮਤਲਬ ਮੈਂ ਮਾਸੀ ਕੋਲ ਗਈ ਸੀ ਪਿੰਨੀਆਂ ਦੇਣ ਤੇ ਮਾਸੀ ਨੇ ਸਾਨੂੰ ਲੋਹੜੀ ਦੇ ਦਿੱਤੀ। ਤੇ ਲੋਹੜੀ ਦੇ ਮਤਲਬ ਜੋ ਵੀ ਮਾਸੀ ਜੀ ਵੈਸੇ ਵੀ ਥੋੜ੍ਹਾ ਘੱਟ ਹੀ ਖਾਂਦੇ ਆ ਇਹ ਵਾਲੀਆਂ ਚੀਜ਼ਾਂ ਤੇ ਬੱਚੇ ਵੀ ਮਿੱਠਾ ਘੱਟ ਖਾਂਦੇ ਆ। ਮੈਂ ਬੋਲਿਆ ਸੀਗਾ ਕਿ ਇਹ ਚੀਜ਼ਾਂ ਨਾ ਲੈ ਕੇ ਆਇਓ ਕਿਉਂਕਿ ਵੇਸਟ ਹੀ ਹੁੰਦੀਆਂ, ਕਿਉਂਕਿ ਅਸੀਂ ਮਿੱਠਾ ਵਗੈਰਾ, ਗੱਚਕ, ਇਹ ਸਾਰੀਆਂ ਚੀਜ਼ਾਂ ਨਹੀਂ ਖਾਂਦੇ ਹਾਂ। ਪਰ ਫਿਰ ਵੀ ਤੁਹਾਨੂੰ ਪਤਾ ਕਿ ਜਿਹੜੀਆਂ ਮਾਵਾਂ ਮਾਸੀਆਂ ਹੁੰਦੀਆਂ ਤੇ ਉਹਨਾਂ ਨੂੰ ਤਸੱਲੀ, ਚਾਹੇ ਉਹ ਹੋਰ ਕੁਝ ਵੀ ਦੇ ਦੇਣ ਤੁਹਾਨੂੰ, ਜਿੰਨਾ ਚਿਰ ਤਿਉਹਾਰ ਦੀ ਚੀਜ਼ ਨਾ ਦੇਣ ਉਨਾ ਚਿਰ ਇਹਨਾਂ ਦੇ ਦਿਲ ਨੂੰ ਤਸੱਲੀ ਨਹੀਂ ਆਉਂਦੀ। ਸੋ ਕੁਛ ਮਿਠਾਈਆਂ, ਅੱਛਾ ਮਨੋਜ ਤੋਂ ਮਿਠਾਈ ਲੈ ਕੇ ਆਉਂਦੇ ਹਮੇਸ਼ਾ, ਮਨੋਜ ਵਾਲਿਆਂ ਦੀ, ਬਠਿੰਡਾ ਮਨੋਜ ਵਾਲਿਆਂ ਦੀ ਮਿਠਾਈ ਹੈ, ਅਮੇਜ਼ਿੰਗ ਹੈ, ਬਹੁਤ ਅੱਛੀ ਹੈ।
ਅਤੇ ਇਹ ਤਿਲ ਵਾਲੇ ਗੱਚਕ ਹੈ, ਜੋ ਕਿ ਸਾਨੂੰ ਕਿਸੇ ਨੂੰ ਵੀ ਪਸੰਦ ਨਹੀਂ ਹੈ, ਬਟ ਫਿਰ ਵੀ ਚਲੋ ਆਪਾਂ ਥੋੜ੍ਹੇ ਬਹੁਤੇ ਖਾ ਲਾਂਗੇ, ਕਿਉਂਕਿ ਗੁੜ ਵਾਲੇ ਗੱਚਕ ਤਾਂ ਬੱਚੇ ਖਾ ਲੈਂਦੇ ਆ, ਤਿਲ ਵਾਲੇ ਬੱਚਿਆਂ ਨੂੰ ਘੱਟ ਪਸੰਦ ਹੈ, ਬਟ ਹੈਲਦੀ ਹੁੰਦੇ ਆ, ਥੋੜ੍ਹੇ ਠੀਕ ਹੁੰਦੇ ਹੈਗੇ ਤਿਲ ਵਗੈਰਾ, ਪਰ ਜ਼ਿਆਦਾ ਮਿੱਠਾ ਅੱਛਾ ਨਹੀਂ ਲੱਗਦਾ ਹੁਣ। ਅਤੇ ਅਸੀਂ ਇਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਕਰਕੇ ਖਾ ਲਾਂਗੇ ਅਤੇ ਬਾਕੀ ਦੀ ਚੀਜ਼ ਆ ਆਪਾਂ ਕਿਸੇ ਨੂੰ, ਮਤਲਬ ਘਰ ਕੋਈ ਆਉਂਦੇ ਆ ਬੱਚੇ ਵਗੈਰਾ ਜਾਂ ਬੱਚਿਆਂ ਦੇ ਫਰੈਂਡਸ ਵਗੈਰਾ, ਉੱਥੇ ਵੰਡ ਚੁੰਡ ਕੇ ਬੱਚੇ ਇਹਨਾਂ ਨੂੰ ਖਤਮ ਕਰ ਦਿੰਦੇ ਆ। ਅਤੇ ਜਿਹੜੀ ਰਿਓੜੀਆਂ ਅਤੇ ਗੱਚਕ ਇਹ ਵਾਲੀਆਂ ਚੀਜ਼ਾਂ ਤਾਂ ਚਲੋ ਮੈਂ ਫਿਰ ਵੀ ਲੈ ਲਈਆਂ, ਮੂੰਗਫਲੀ ਤੋਂ ਬਿਲਕੁਲ ਵੀ ਨਹੀਂ, ਕਿਉਂਕਿ ਮੂੰਗਫਲੀ ਅਸੀਂ ਬਿਲਕੁਲ ਨਹੀਂ ਖਾਂਦੇ ਹਾਂ। ਅਤੇ ਇਹ ਕੁਛ ਮਨੋਜ ਵਾਲਿਆਂ ਦੀ ਮਿਠਾਈ ਜੋ ਇਸ ਤਰ੍ਹਾਂ ਮਿਕਸ ਕਰਤੀ, ਸਾਰੀ ਗਲੂਟਨ ਫਰੀ ਮਿਠਾਈ ਹੈ। ਸਭ ਤੋਂ ਵਧੀਆ ਚੀਜ਼ ਹੈ ਕਿ ਇਹ ਗਲੂਟਨ ਫਰੀ ਹੈ। ਅਤੇ ਜਦੋਂ ਵੀ ਹੁਣ ਸਾਡੇ ਮਤਲਬ ਮਾਸੀ ਜੀ ਦਾ ਵੀ ਇਹ ਹਿਸਾਬ ਹੋ ਗਿਆ, ਸਾਡਾ ਸਾਰਿਆਂ ਦਾ, ਅਸੀਂ ਜਦੋਂ ਵੀ ਕੋਈ ਚੀਜ਼ ਲੈ ਕੇ ਆਉਂਦੇ ਸਭ ਤੋਂ ਪਹਿਲਾਂ ਅਸੀਂ ਟਰਾਈ ਕਰਦੇ ਹਾਂ ਕਿ ਸਾਨੂੰ ਗਲੂਟਨ ਫਰੀ ਚੀਜ਼ ਮਿਲ ਜੇ। ਅੱਛਾ, ਇਹ ਲੱਡੂ ਗੋਂਦ ਦੇ ਬਣੇ ਹੋਏ ਜੀ, ਗੋਂਦ ਵਾਲੇ ਲੱਡੂ ਹੈ ਇਹ, ਬੇਸਨ ਗੋਂਦ ਦੇ, ਜਿਹਨੂੰ ਆਪਾਂ ਪੰਜਾਬੀ 'ਚ ਗੋਂਦ ਵਾਲੇ ਲੱਡੂ ਕਹਿ ਦਿੰਦੇ ਹਾਂ। ਅਤੇ ਇਹ ਜੀ ਇਹ ਵੀ ਗਲੂਟਨ ਫਰੀ ਹੋ ਗਏ। ਸਾਰਾ ਮਤਲਬ ਇਹ ਸਮਾਨ ਹੈ ਜਿਹੜਾ ਗਲੂਟਨ ਫਰੀ ਹੈ। ਅਤੇ ਜੈਸਮੀਨ ਦੀ ਇਸ ਦੇ ਵਿੱਚ ਮੌਜ ਹੋ ਜਾਂਦੀ ਹੈ, ਪਰ ਬੱਚੇ ਹੁਣ ਮਿੱਠਾ ਨਹੀਂ ਖਾਂਦੇ ਜ਼ਿਆਦਾ। ਉਸ ਤੋਂ ਬਾਅਦ ਮੈਂ ਬਾਜ਼ਾਰ ਗਈ, ਜੈਸਮੀਨ ਦੀ ਟੀ ਐਲ ਸੀ ਇਨਫੈਕਸ਼ਨ ਸੀ ਥੋੜ੍ਹੀ ਵਧੀ ਹੋਈ ਅਤੇ ਮੇਰੇ ਪਲੇਟਲੈਟਸ ਘਟੇ ਹੋਏ ਸੀ, ਉਹਦੀਆਂ ਦਵਾਈਆਂ ਚੱਲਦੀਆਂ ਸੀ ਅਤੇ ਉਸ ਦੇ ਦਰਮਿਆਨ ਬੱਚਿਆਂ ਨੇ ਖਾਣਾ ਪੀਣਾ ਬਿਲਕੁਲ ਬੰਦ ਕਰਤਾ ਸੀਗਾ। ਫਿਰ ਮੈਂ ਕੁਛ ਗ੍ਰੇਪਸ ਲੈ ਕੇ ਆਂਦੇ ਅਤੇ ਪਿਛ ਪਹਿਲਾਂ ਇਸ ਤੋਂ ਪਹਿਲਾਂ ਮੈਂ ਜਿਹੜੇ ਗ੍ਰੇਪਸ ਲੈ ਕੇ ਆਂਦੇ ਸੀ, ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਸੀਗੀ, ਉਹਨਾਂ ਦਾ ਜੋ ਮੈਂ ਇੱਕ ਕਿੱਲੋ ਅਤੇ ਕਿੱਲੋ ਵੇਸਟ ਗਏ ਮੇਰੇ, ਮੈਨੂੰ ਉਹ ਸੁੱਟਣੇ ਪਏ, ਕਿਉਂਕਿ ਉਹਨਾਂ ਦੇ ਉੱਪਰ ਪਤਾ ਨਹੀਂ ਕੈਮੀਕਲ ਸੀ ਜਾਂ ਕੀ ਸੀਗਾ, ਉਹਨਾਂ ਦਾ ਟੇਸਟ ਸੀ ਬਿਲਕੁਲ ਕੜਵਾ ਸੀ, ਕੜੱਤਣ ਮੈਡੀਸਨ ਦੀ ਤਰ੍ਹਾਂ, ਜੋ ਕਿ ਲੱਗ ਰਿਹਾ ਸੀਗਾ ਕਿ ਉੱਪਰ ਕੋਈ ਦਵਾਈ ਲੱਗੀ ਹੋਈ ਆ। ਫਿਰ ਮੈਂ ਉਹ ਸਾਰੇ ਸੁੱਟ ਦਿੱਤੇ। ਉਸ ਤੋਂ ਬਾਅਦ ਫਿਰ ਮੈਂ ਅੱਧਾ ਕਿੱਲੋ ਨਵਦੀਪ ਦੀ ਪਸੰਦ 'ਤੇ, ਉਹਦਾ ਮਨ ਸੀਗਾ ਕਿ ਉਹ ਉਹਨੇ ਕਾਲੇ ਵਾਲੇ ਅੰਗੂਰ ਖਾਣੇ ਆ, ਅਤੇ ਆਪਾਂ ਅੱਧਾ ਕਿੱਲੋ ਲੈ ਕੇ ਆਂਦੇ ਅੰਗੂਰ। ਇਹਨਾਂ ਨੂੰ ਮੈਂ ਵਾਸ਼ ਕਰਕੇ ਇਹਦੇ ਨਾਲੋਂ ਡੰਡੀਆਂ ਨਾਲੋਂ ਉਤਾਰਤੇ ਆ ਅਤੇ ਇਹਨਾਂ ਨੂੰ ਮੈਂ ਥੋੜ੍ਹਾ ਜਦੋਂ ਸੁੱਕ ਜਾਣਗੇ, ਬੱਚਿਆਂ ਨੂੰ ਇਹਨਾਂ ਦੀ ਚਾਟ ਬਣਾ ਕੇ ਦੇਵਾਂਗੀ, ਫਰੂਟ ਚਾਟ ਥੋੜ੍ਹੇ ਬਹੁਤ ਬਚ ਜਾਣਗੇ ਤਾਂ ਬੱਚੇ ਮਾਰਨਿੰਗ ਸਕੂਲ ਦੇ ਵਿੱਚ ਲੈ ਜਾਣਗੇ ਫਰੂਟ ਚਾਟ ਮਿਕਸ ਕਰਕੇ। ਅਤੇ ਫਰੂਟਸ ਵੈਸੇ ਤਾਂ ਹੁਣ ਔਰੇਂਜ ਦਾ ਅਤੇ ਗ੍ਰੇਪਸ ਦਾ ਹੀ ਸੀਜ਼ਨ ਹੈ, ਅਤੇ ਮੈਂ ਉਸ ਦੇ ਵਿੱਚ ਫਰੂਟਸ ਦੇ ਵਿੱਚ ਲੈ ਕੇ ਆਈ ਹਾਂ ਜੀ ਥੋੜ੍ਹੇ ਅਮਰੂਦ, ਬਨਾਨਾ ਅਤੇ ਔਰੇਂਜ ਲੈ ਕੇ ਆਂਦੇ ਆ ਅਤੇ ਚੀਕੂ ਲੈ ਕੇ ਆਂਦੇ ਆ ਥੋੜ੍ਹੇ ਥੋੜ੍ਹੇ। ਬੱਚੇ ਬਿਮਾਰ ਹੁੰਦੇ ਆ ਉਸ ਟਾਈਮ 'ਤੇ ਥੋੜ੍ਹਾ ਡਾਕਟਰ ਵੱਲੋਂ ਸੁਜੈਸਟ ਕੀਤਾ ਜਾਂਦਾ ਅਤੇ ਬੱਚੇ ਦੋ ਚਾਰ ਦਿਨ ਫਰੂਟਸ ਵਗੈਰਾ ਖਾਂਦੇ ਵੀ ਆ, ਕਿਉਂਕਿ ਡਾਕਟਰ ਨੇ ਬੋਲਿਆ ਹੋਇਆ। ਜਿਵੇਂ ਹੀ ਬੱਚੇ ਠੀਕ ਹੋ ਜਾਂਦੇ ਆ ਅਤੇ ਉਸ ਤੋਂ ਬਾਅਦ ਦੁਬਾਰਾ ਫਿਰ ਫਰੂਟ ਵੱਲ ਨਹੀਂ ਝਾਕਦੇ ਆ। ਇਹ ਹਰ ਘਰ ਦੀ ਪ੍ਰੋਬਲਮ ਹੈ, ਹਰ ਬੱਚੇ ਦੀ ਪ੍ਰੋਬਲਮ ਹੈ। ਬਹੁਤ ਸਾਰੇ ਕਹਿ ਦਿੰਦੇ ਸਾਡੇ ਬੱਚੇ ਫਲ ਨਹੀਂ ਖਾਂਦੇ, ਸਾਡੇ ਬੱਚੇ ਦੁੱਧ ਨਹੀਂ ਪੀਂਦੇ। ਆਹ ਸਭ ਦੇ ਬੱਚਿਆਂ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ। ਕਿਸੇ ਦੇ ਬੱਚੇ ਵੀ ਨਹੀਂ ਹੈਲਦੀ ਖਾਣਾ ਖਾਂਦੇ, ਬਹੁਤ ਰੇਅਰ ਬੱਚੇ ਆ ਜਿਹੜੇ ਅੱਛਾ ਘਰ ਦਾ ਖਾਣਾ ਖਾਂਦੇ ਆ। ਵੈਸੇ ਮੇਰੇ ਬੱਚੇ ਇਹ ਨਹੀਂ ਹੈ ਕਿ ਬਾਹਰ ਦੀਆਂ ਚੀਜ਼ਾਂ ਖਾਂਦੇ ਆ ਜਾਂ ਬਾਹਰ ਦਾ ਹੀ ਜੰਕ ਫੂਡ ਖਾਂਦੇ ਆ ਜਾਂ ਓਇਲੀ ਫੂਡ, ਇੱਦਾਂ ਦਾ ਕੁਛ ਨਹੀਂ ਹੈ। ਮੈਂ ਘਰ ਜੋ ਬਣਾ ਦਿੰਦੀ ਹਾਂ ਉਹ ਖਾ ਲੈਂਦੇ, ਬਟ ਮੈਂ ਬਾਹਰ ਦੀ ਤਰ੍ਹਾਂ ਹੀ ਘਰ ਚੀਜ਼ ਬਣਾ ਦਿੰਦੀ, ਇਸੇ ਲਈ ਬੱਚੇ ਬਾਹਰ ਦੀ ਡਿਮਾਂਡ ਹੈ ਜਿਹੜੀ ਉਹ ਨਹੀਂ ਕਰਦੇ ਆ।
ਤੇ ਇਹ ਕੁਛ ਮੈਂ ਟਾਵਲ ਲੈ ਕੇ ਆਈ ਸੀਗੀ ਹੱਥ ਸਾਫ਼ ਕਰਨ ਲਈ, ਕਿਚਨ ਦੇ ਵਿੱਚ ਰੱਖਣ ਲਈ ਛੋਟੇ ਛੋਟੇ। ਤੇ ਇੱਕ ਪੀਜ਼ਾ ਕਟਰ ਸੀਗਾ, ਇਹਦੀ ਆਪਾਂ ਨੂੰ ਹਮੇਸ਼ਾ ਲੋੜ ਰਹਿੰਦੀ ਸੀ ਜਦੋਂ ਵੀ ਮੈਂ ਪੀਜ਼ਾ ਵਗੈਰਾ ਬਣਾਉਂਦੀ ਹਾਂ ਤੇ ਕਟਿੰਗ ਦੇ ਟਾਈਮ ਮੈਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਇਹ ਮੇਰੇ ਯਾਦ ਆਇਆ, ਸਟੋਰ ਗਏ ਤੇ ਆਪਾਂ ਲੈ ਕੇ ਆਂਦਾ ਸੀ ਨਾਲ ਪੀਜ਼ਾ ਕਟਰ। ਇਹ ਕੁਛ ਕੁ ਛੇ ਸੱਤ ਕਿਲੋ ਆਪਾਂ ਸੰਤਰੇ ਲੈ ਕੇ ਆਂਦੇ ਆ। ਇਸ ਵਾਰ ਸੀਜ਼ਨ ਦੇ ਵਿੱਚ ਕੋਈ ਜ਼ਿਆਦਾ ਸੰਤਰੇ ਨਹੀਂ ਖਾਧੇ ਗਏ ਆ ਤੇ ਹੁਣ ਸੋਚਿਆ ਕਿ ਚਲੋ ਆਪਾਂ ਜੂਸ ਬਣਾਇਆ ਕਰਾਂਗੇ, ਗਾਜਰ ਔਰ ਔਰੇਂਜ ਦਾ ਮਿਕਸ ਕਰਕੇ ਜੂਸ ਪੀਵਾਂਗੇ। ਤੇ ਇੱਧਰ ਕੁਛ ਅਮਰੂਦ ਲੈ ਕੇ ਆਂਦੇ ਆ। ਇਸ ਵਾਰ ਮੈਂ ਫਲ ਹੈ ਨਾ ਜਿਹੜੇ ਥੋੜ੍ਹੇ ਥੋੜ੍ਹੇ ਲੈ ਕੇ ਆਂਦੇ, ਕਿਉਂਕਿ ਮੇਰੀ ਆਦਤ ਹੈ ਮੈਂ ਜਦੋਂ ਵੀ ਫਲ ਲੈ ਕੇ ਆਉਂਦੀ ਹਾਂ ਜ਼ਿਆਦਾ ਕੁਆਂਟਿਟੀ 'ਚ ਲੈ ਆਉਂਦੀ ਹਾਂ ਤੇ ਬੱਚੇ ਉਸਨੂੰ ਖਾਂਦੇ ਨਹੀਂ, ਦੋ ਤਿੰਨ ਦਿਨਾਂ ਬਾਅਦ ਉਹ ਖਰਾਬ ਹੋ ਜਾਂਦੇ ਤੇ ਫਿਰ ਉਹਨਾਂ ਨੂੰ ਵੇਸਟ ਵਿੱਚ ਸਿੱਟਣਾ ਪੈਂਦਾ। ਸੋ ਇਸ ਵਾਰ ਮੈਂ ਸਾਰੇ ਫਰੂਟਸ ਆ ਜਿਹੜੇ ਅੱਧਾ ਅੱਧਾ ਕਿਲੋ ਲੈ ਕੇ ਆਂਦੇ ਆ ਤਾਂ ਜੋ ਇਹ ਨਿਪਟ ਜਾਣ। ਬਟ ਇਹ ਵੀ ਸਾਡੇ ਤੋਂ ਮਤਲਬ ਸਾਰੇ ਮਿਕਸ ਕਰਕੇ ਮੈਂ ਕੱਟ ਕੇ ਚਾਟ ਬਣਾਈ, ਫਿਰ ਵੀ ਨਹੀਂ ਨਿਬੜੇ, ਵਿੱਚੋਂ ਕੁਛ ਚੀਜ਼ਾਂ ਫਿਰ ਖਰਾਬ ਹੋ ਜਾਂਦੀਆਂ ਤੇ ਆਖਰ ਸਿੱਟਣੀਆਂ ਪੈਂਦੀਆਂ। ਹੌਲੀ ਹੌਲੀ ਮੈਂ ਇਸ ਚੀਜ਼ ਨੂੰ ਸੁਧਾਰ ਰਹੀ ਹਾਂ ਕਿ ਚੀਜ਼ਾਂ ਦੀ ਜਿਹੜੀ ਮਾਤਰਾ ਹੈ ਉਹਨਾਂ ਨੂੰ ਘੱਟ ਲੈ ਕੇ ਆਇਆ ਕਰਾਂ। ਤੇ ਇਹ ਕੁਛ ਚੀਕੂ ਹੈ ਜੀ ਤੇ ਕੁਛ ਬਨਾਨਾਸ ਵਗੈਰਾ, ਇਹਨਾਂ ਨੂੰ ਮਿਕਸ ਕਰਕੇ ਫਰੂਟ ਚਾਟ ਬਣਾ ਦਿਓ ਤਾਂ ਖਾ ਲੈਂਦੇ ਆ। ਸਿੰ ਆਪਾਂ ਜੇ ਵੈਸੇ ਹੀ ਸਿੰਪਲ ਫਰੂਟ ਕੱਟ ਕੇ ਦੇ ਦਿਓ ਤਾਂ ਮੇਰੇ ਬੱਚੇ ਨਹੀਂ ਖਾਂਦੇ ਆ, ਇਹ ਪ੍ਰੋਬਲਮ ਹੈ ਬੱਚਿਆਂ ਦੀ। ਤੇ ਇਹਨਾਂ ਸਾਰਿਆਂ ਨੂੰ ਪੋਲੀਥੀਨ ਦੇ ਵਿੱਚੋਂ ਚੀਜ਼ਾਂ ਨੂੰ ਕੱਢ ਕੇ ਅਲੱਗ-ਅਲੱਗ ਇਹਨਾਂ ਨੂੰ ਬਾਸਕਟ ਦੇ ਵਿੱਚ ਰੱਖਣਾ ਇਹਨਾਂ ਦੀ ਜਗ੍ਹਾ ਦੇ ਉੱਪਰ, ਉਹ ਵੀ ਇੱਕ ਕੰਮ ਹੁੰਦਾ ਬਹੁਤ ਵੱਡਾ। ਅੱਛਾ ਜੀ, ਇਹ ਚੁਕੰਦਰ ਹੈ ਜੋ ਮੈਂ ਲੈ ਕੇ ਆਈ ਸੀ, ਕਈ ਦਿਨਾਂ ਦੇ ਇਸੇ ਤਰ੍ਹਾਂ ਪਏ ਹੋਏ ਆ, ਕਿਉਂਕਿ ਇਹ ਗਾਜਰਾਂ ਦੇ ਵਿੱਚ ਇਸ ਦਾ ਜੂਸ ਕੱਢਾਂਗੇ ਤੇ ਪਰ ਸਾਡੇ ਕੋਲੋਂ ਟਾਈਮ ਹੀ ਨਹੀਂ ਲੱਗ ਰਿਹਾ ਗਾਜਰਾਂ ਦਾ ਜੂਸ ਕੱਢਣ ਦਾ। ਤੇ ਚੁਕੰਦਰ ਹੈ ਜਿਹੜੇ ਭਾਈ ਸਾਹਿਬ ਉੱਥੇ ਹੀ ਪਏ ਹੋਏ ਆ ਜਿੱਥੇ ਲਿਆ ਕੇ ਰੱਖੇ ਆਪਾਂ। ਤੇ ਇਹ ਕੁਛ ਸੋਪਸ ਵਗੈਰਾ, ਘਰ ਦਾ ਹੋਰ ਜੋ ਵੀ ਗਰੋਸਰੀ ਸਮਾਨ ਆਪਾਂ ਨੂੰ ਚਾਹੀਦਾ ਹੁੰਦਾ ਨਿੱਕਾ ਮੋਟਾ ਸਟੋਰ ਤੋਂ ਜਿਵੇਂ ਜਿਵੇਂ ਯਾਦ ਆਉਂਦਾ ਆਪਾਂ ਲੈ ਆਉਂਦੇ ਹਾਂ। ਤੇ ਇਹ ਬਾਥ ਸੋਪ ਸੀਗੀਆਂ ਜਿਹੜੀਆਂ, ਕੁਛ ਇਹ ਲੈ ਕੇ ਆਂਦੀਆਂ ਤੇ ਕੁਛ ਇਹ ਥੋੜ੍ਹਾ ਬਹੁਤਾ ਮਾੜਾ ਮੋਟਾ ਜੋ ਵੀ ਘਰ 'ਚ ਸਮਾਨ ਆਉਂਦਾ, ਟਿਸ਼ੂ ਰੋਲਸ ਵਗੈਰਾ, ਇਹ ਚੀਜ਼ਾਂ ਲਿਆਂਦੀਆਂ। ਤੇ ਲਓ ਜੀ, ਆਪਾਂ ਹੁਣ ਮਾਰਨਿੰਗ ਜਿਹੜਾ ਬੱਚਿਆਂ ਦਾ ਟਿਫਨ ਬਣਾਤਾ, ਜੈਸਮੀਨ ਸਕੂਲ ਲਈ ਰੈਡੀ ਹੋ ਗਏ ਆ, ਬੱਚੇ ਦੋਨੋਂ ਰੈਡੀ ਹੋ ਗਏ ਸੀ। ਤੇ ਇਹ ਜੈਸਮੀਨ ਦਾ ਟਿਫਨ ਹੈ ਜਿਹੜਾ ਰੈਡੀ ਕਰਤਾ, ਇਸ ਦੇ ਵਿੱਚ ਮੈਂ ਔਰੇਂਜ ਤੇ ਗ੍ਰੇਪਸ ਨੂੰ ਤੇ ਇਹਦੇ ਵਿੱਚ ਅਮਰੂਦ ਹੈ, ਚੀਕੂ ਹੈ, ਇਹ ਚੀਜ਼ਾਂ ਨੂੰ ਮਿਕਸ ਕਰਕੇ ਬਨਾਨਾ ਵੀ ਹੈ, ਮਿਕਸ ਕਰਕੇ ਇਸ ਦੀ ਫਰੂਟ ਚਾਟ ਬਣਾਤੀ ਹੈ। ਪਤਾ ਨਹੀਂ ਬੱਚੇ ਖਾ ਕੇ ਵੀ ਆਉਂਦੇ ਆ ਜਾਂ ਆਪਣੇ ਫਰੈਂਡਸ ਨੂੰ ਵੀ ਵੰਡ ਆਉਂਦੇ ਆ। ਤੇ ਪਰ ਚਲੋ ਪੇਰੈਂਟਸ ਦਾ ਜੋ ਫਰਜ਼ ਆ ਆਪਾਂ ਕਰਦੇ ਹਾਂ ਜੀ ਆਪਣੇ ਹਿਸਾਬ ਨਾਲ, ਬੱਚੇ ਆਪਣੇ ਹਿਸਾਬ ਨਾਲ ਚੀਜ਼ਾਂ ਕਰਦੇ ਆ। ਤੇ ਜੈਸਮੀਨ ਦਾ ਨੀਚੇ ਲੰਚ ਰੈਡੀ ਹੋ ਗਿਆ, ਉੱਪਰ ਇਸ ਦੀ ਫਰੂਟ ਵਾਲੀ ਡੱਬੀ ਹੋ ਗਈ ਤੇ ਨਾਲ ਵਾਟਰ ਬੋਟਲ ਹੈ ਜਿਹੜੀ ਇਹ ਰੈਡੀ ਹੋ ਗਈ ਹੈ। ਆਪਣੇ ਵੱਲੋਂ ਸਭ ਲੰਚ ਫੰਚ ਰੈਡੀ ਹੈ ਜੀ। ਵੈਨ ਆਉਣ ਦੇ ਵਿੱਚ ਪੰਜ ਮਿੰਟ ਰਹਿ ਗਏ ਹੈ ਤੇ ਮੈਂ ਬੱਚਿਆਂ ਨੂੰ ਰੈਡੀ ਕਰਕੇ ਸਕੂਲ ਮਤਲਬ ਗੇਟ ਤੱਕ ਚੜ੍ਹਾ ਕੇ ਆਉਂਦੀ ਹਾਂ। ਤੇ ਇੱਧਰ ਜੈਸਮੀਨ ਆਪਣਾ ਸਮਾਨ ਹੈ ਜਿਹੜਾ ਉਹ ਪੈਕ ਕਰੀ ਜਾਂਦੀ ਹੈ ਤੇ ਨਵਦੀਪ ਦਾ ਬੈਗ ਹੈ ਜਿਹੜਾ ਬਿਲਕੁਲ ਵੈਨ ਗੇਟ 'ਤੇ ਆਉਣ ਵਾਲੀ ਹੁੰਦੀ ਹੈ, ਜਸਟ ਮੌਕੇ 'ਤੇ ਜਿਹੜਾ ਬੈਗ ਹੈ ਉਹ ਪੈਕ ਹੁੰਦਾ। ਕਈ ਬੱਚੇ ਬੜੇ ਇਸ ਤਰ੍ਹਾਂ ਦੇ ਹੁੰਦੇ ਆ। ਸੋ ਨਵਦੀਪ ਆਲਸੀ ਪਰਸਨ ਹੈ, ਇਹ ਸਿਰਫ ਉਦੋਂ ਹੀ ਕੰਮ ਕਰਦਾ ਜਦੋਂ ਇਸ ਨੂੰ ਲੋੜ ਪੈਂਦੀ ਹੈ ਜਾਂ ਜਦੋਂ ਬਿਲਕੁਲ ਚੀਜ਼ ਟਾਈਮ ਟੂ ਟਾਈਮ ਹੁੰਦੀ ਹੈ। ਪਹਿਲਾਂ ਇਹ ਕੋਈ ਚੀਜ਼ ਦੀ ਪ੍ਰਿਪਰੇਸ਼ਨ ਕਰਕੇ ਨਹੀਂ ਰੱਖਦਾ ਗਾ।
ਤੇ ਇੱਧਰ ਜੀ ਆਪਾਂ ਨੈਕਸਟ ਡੇ ਮੈਂ ਬਠਿੰਡਾ ਗਈ ਸੀ, ਕਿਉਂਕਿ ਕੋਰਟ ਦੇ ਵਿੱਚ ਕੰਮ ਸੀ ਮੈਨੂੰ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵਾਲੀਆਂ ਵੀਡੀਓਜ਼ 'ਚ ਦੇਖਿਆ ਹੋਣਾ ਤੁਸੀਂ। ਤੇ ਆਉਂਦੇ ਹੋਏ ਮੈਂ ਬੀਕਾਨੇਰ ਤੇ ਗਈ, ਬੀਕਾਨੇਰ ਮਿਠਾਈ ਭੰਡਾਰ ਤੇ। ਤੇ ਉੱਥੋਂ ਜੀ ਆਪਾਂ ਕੁਛ ਕਚੌਰੀ ਵਗੈਰਾ ਲੈ ਕੇ ਆਂਦੇ, ਕਿਉਂਕਿ ਘਰੇ ਗੈਸਟ ਆਣੇ ਸੀਗੇ। ਸੋ ਮੇਰਾ ਮਤਲਬ ਸੀਗਾ ਕਿ ਮੈਥੋਂ ਜਾ ਕੇ ਲੇਟ ਖਾਣਾ ਵਗੈਰਾ ਨਹੀਂ ਬਣਨਾ, ਤੇ ਆਪਾਂ ਕੁਛ ਆਹ ਕਚੋਰੀਆਂ, ਪੈਟੀਸ ਤੇ ਸਮੋਸੇ ਵਗੈਰਾ ਲੈ ਕੇ ਆਂਦੇ। ਤੇ ਵੈਸੇ ਚਾਹ ਦੇ ਨਾਲ ਖਾਣ ਲਈ ਨਮਕੀਨ ਮੱਠੀਆਂ ਲੈ ਕੇ ਆਂਦੀਆਂ। ਇਹ ਸਮੋਸੇ ਆ ਜੀ, ਇਹਨਾਂ ਦੇ ਸਮੋਸੇ ਵੀ ਬਹੁਤ ਵਧੀਆ ਹੁੰਦੇ ਆ ਬੀਕਾਨੇਰ ਵਾਲਿਆਂ ਦੇ। ਤੇ ਕੁਛ ਨਮਕੀਨ ਮੱਠੀਆਂ ਜਿਨ੍ਹਾਂ ਨੂੰ ਆਪਾਂ ਕੰਟੇਨਰ 'ਚ ਭਰ ਲਾਂਗੇ, ਕਿਉਂਕਿ ਇਹਨਾਂ ਦੀ ਆਪਾਂ ਨੂੰ ਜਦੋਂ ਗੈਸਟ ਆਉਂਦੇ ਆ ਉਸ ਵੇਲੇ ਲੋੜ ਰਹਿੰਦੀ ਹੈ ਚਾਹ ਦੇ ਨਾਲ। ਤੇ ਜਿਹੜੀਆਂ ਕਚੋਰੀਆਂ ਜੀ, ਕਚੋਰੀਆਂ ਦਾ ਟੇਸਟ ਵਧੀਆ ਨਹੀਂ ਸੀ ਇਸ ਵਾਰ ਬੀਕਾਨੇਰ ਦੀਆਂ, ਕਿਉਂਕਿ ਇਹ ਦਾਲ ਵਾਲੀਆਂ ਜਾਂ ਪਿਆਜ਼ ਵਾਲੀਆਂ ਕਚੋਰੀਆਂ ਬਣਾਉਂਦੇ ਹੁੰਦੇ ਸੀ, ਤੇ ਪਰ ਹੁਣ ਇਹ ਸਾਰੀ ਸਟਫਿੰਗ ਹੈ ਜਿਹੜੀ ਜੋ ਸਮੋਸੇ ਦੇ ਵਿੱਚ ਪਾਉਂਦੇ ਆ, ਉਹੀ ਸਟਫਿੰਗ ਆਲੂ ਵਾਲੀ ਮੈਸ਼ ਕੀਤੀ ਹੋਈ ਹੈ, ਕਚੋਰੀਆਂ 'ਚ ਵੀ ਠੂਸ ਦਿੰਦੇ ਆ। ਸੋ ਇਹਨਾਂ ਦਾ ਜਿਹੜਾ ਹੱਥ ਦਾ ਟੇਸਟ ਹੈ ਕਚੋਰੀਆਂ ਦਾ, ਜੋ ਰਾਜਸਥਾਨੀ ਟੇਸਟ ਹੈ, ਉਹ ਇਹਨਾਂ ਤੋਂ ਹੁਣ ਆਉਣੋਂ ਹਟ ਗਿਆ। ਸੋ ਬੀਕਾਨੇਰ ਵਾਲਿਆਂ ਦੀਆਂ ਕਚੋਰੀਆਂ ਜਿਹੜੀਆਂ ਅੱਜ ਤੋਂ ਬਾਅਦ ਮੈਂ ਨਹੀਂ ਲੈ ਕੇ ਆਉਣੀਆਂ। ਤੇ ਇਹ ਮੱਠੀਆਂ ਨਮਕੀਨ ਮੇਥੀ ਵਾਲੀਆਂ, ਇਹ ਮੈਨੂੰ ਬਹੁਤ ਵਧੀਆ ਲੱਗਦੀਆਂ, ਤੇ ਗੈਸਟ ਨੂੰ ਵੀ ਜਦੋਂ ਵੀ ਕੋਈ ਆਪਾਂ ਗੈਸਟ ਆਉਂਦੇ ਆ ਘਰੇ ਤੇ ਚਾਹ ਦੇ ਨਾਲ ਵੀ ਆਪਾਂ ਇਹਨਾਂ ਨੂੰ ਸਰਵ ਕਰ ਸਕਦੇ ਹਾਂ, ਬਹੁਤ ਵਧੀਆ ਚੀਜ਼ ਹੈ। ਤੇ ਆਹ ਦੇਖੋ ਜੀ, ਇਹਨੂੰ ਭਰਤਾ ਆਪਾਂ ਕੰਟੇਨਰ ਦੇ ਵਿੱਚ, ਤੇ ਹੁਣ ਇਹਨਾਂ ਦੀ ਸੀਲਣ ਦੀ ਪ੍ਰੋਬਲਮ ਨਹੀਂ ਰਹੇਗੀ। ਇਸ ਦੇ ਵਿੱਚ ਆਪਾਂ ਕਰ ਦਿਆਂਗੇ ਇਸ ਨੂੰ ਬੰਦ, ਤੇ ਜੋ ਕਚੋ ਥੋੜ੍ਹੀਆਂ ਬਹੁਤ ਮੱਠੀਆਂ ਸੌਰੀ ਬਚਣਗੀਆਂ, ਉਹਨਾਂ ਨੂੰ ਆਪਾਂ ਚਾਹ ਦੇ ਨਾਲ ਖੁਦ ਖਾ ਲਾਂਗੇ। ਤੇ ਇਹਨਾਂ ਨੂੰ ਮੈਂ ਠੂਸ ਠੂਸ ਕੇ ਭਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਫਿਰ ਵੀ ਥੋੜ੍ਹੀਆਂ ਜਿਹੀਆਂ ਬਚ ਗਈਆਂ। ਛੋਟੀਆਂ ਛੋਟੀਆਂ ਚੀਜ਼ਾਂ, ਮਤਲਬ ਘਰ ਦੇ ਵਲੌਗਸ ਵੀ ਮੇਰਾ ਮਨ ਹੁੰਦਾ ਕਿ ਕੰਟੀਨਿਊਸਲੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਹਿ ਜਾਂਦੀਆਂ ਮੇਰੇ ਤੋਂ। ਹੋਰ ਵੀ ਸੁਬਾਹ ਸ਼ਾਮ ਦਾ ਬਹੁਤ ਸਾਰਾ ਨਾਸ਼ਤਾ, ਲੰਚ, ਡਿਨਰ, ਉਹ ਪ੍ਰੋਪਰ ਨਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ। ਜਿੱਦਾਂ ਜਿੱਦਾਂ ਮੈਨੂੰ ਯਾਦ ਆਉਂਦਾ, ਕਈ ਵਾਰ ਮਾਇੰਡ ਰਿਲੀਫ ਹੁੰਦਾ ਤਾਂ ਉਸ ਟਾਈਮ 'ਤੇ ਮੈਂ ਉਹ ਚੀਜ਼ਾਂ ਜਿਹੜੀਆਂ ਰਿਕਾਰਡ ਕਰ ਲੈਂਦੀ ਅਤੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਪਰ ਕੋਸ਼ਿਸ਼ ਕਰਾਂਗੇ ਕਿ ਆਪਾਂ ਕੰਟੀਨਿਊਸਲੀ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੀਏ, ਪ੍ਰੋਪਰ ਵਲੌਗ ਵੀ ਆਉਣ ਆਪਣੇ, ਪ੍ਰੋਪਰ ਆਪਣੀਆਂ ਵੀਡੀਓਜ਼ ਵੀ ਆਉਣ। ਤੇ।